ਸਾਰਿਆਂ ਨੂੰ ਜੈ ਮਸੀਹ ਦੀ, ਪ੍ਰੇਜ਼ the Lord. ਤੁਸੀਂ ਇਹ ਵੀਡੀਓ ਦਾ ਟਾਈਟਲ ਤਾਂ ਪੜ੍ਹ ਲਿਆ ਹੋਵੇਗਾ ਕਿ ਤੁਸੀਂ ਪਵਿੱਤਰ ਆਤਮਾ ਪਾਉਣ ਦੇ ਯੋਗ ਹੋ। ਜੀ ਹਾਂ, ਕਈ ਵਾਰ ਸਾਨੂੰ ਲੱਗਦਾ ਹੈ ਕਿ ਮੈਨੂੰ ਪਵਿੱਤਰ ਆਤਮਾ ਨਹੀਂ ਮਿਲ ਸਕਦਾ ਜਾਂ ਮੈਂ ਇਹਦੇ ਯੋਗ ਨਹੀਂ ਹਾਂ, ਇਹਦੇ ਲਾਇਕ ਨਹੀਂ ਹਾਂ। ਔਰ ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਉਹਦੇ ਯੋਗ ਹੋ। ਤੁਹਾਨੂੰ ਪਰਮੇਸ਼ਰ ਪਵਿੱਤਰ ਆਤਮਾ ਦੇਣਾ ਚਾਹੁੰਦਾ ਹੈ। ਕਈ ਵਾਰ ਸਿਖਾਇਆ ਜਾਂਦਾ ਹੈ ਕਿ ਪਰਮੇਸ਼ਰ ਜਿਹੜੇ ਬਰਤਨ ਹੈ, ਜਿਹੜੇ ਗੰਦੇ ਬਰਤਨ ਹੈ, ਉਹਨਾਂ ਨੂੰ ਆਪਣੀ ਆਤਮਾ ਦੇ ਨਾਲ ਨਹੀਂ ਭਰਦਾ, ਔਰ ਇਸ ਕਰਕੇ ਸਾਨੂੰ ਆਪਣੀ ਜ਼ਿੰਦਗੀ 'ਚੋਂ ਪਹਿਲਾਂ ਸਾਰੇ ਗੁਨਾਹਾਂ ਨੂੰ, ਸਾਰੇ ਪਾਪਾਂ ਨੂੰ ਬਾਹਰ ਕੱਢਣ ਦੀ ਜ਼ਰੂਰਤ ਹੈ, ਫਿਰ ਪਰਮੇਸ਼ਰ ਸਾਡੇ ਉੱਤੇ ਦਇਆ ਕਰੇਗਾ। ਪਰ ਮੈਂ ਕਹਿਣਾ ਚਾਹੂੰਗਾ ਕਿ ਯਦੀ ਪਰਮੇਸ਼ਰ ਗੰਦੇ ਬਰਤਨਾਂ ਨੂੰ ਨਹੀਂ ਭਰਦਾ ਤਾਂ ਇਸ ਦੁਨੀਆ ਵਿੱਚ ਹੋਰ ਕੋਈ ਬਰਤਨ ਤਾਂ ਹੈ ਹੀ ਨਹੀਂ, ਸਾਰੇ ਬਰਤਨ ਹੀ ਗੰਦੇ ਆ। ਕੋਈ ਵੀ ਵਿਅਕਤੀ ਜਿਹੜਾ ਇੱਦਾਂ ਹੈ ਜਿਹੜਾ ਜਿਹਨੂੰ ਪਰਮੇਸ਼ਰ ਨਹੀਂ ਸ਼ੁੱਧ ਕੀਤਾ ਹੈ, ਕੋਈ ਇਨਸਾਨ ਆਪਣੇ ਆਪ ਨੂੰ ਸ਼ੁੱਧ ਨਹੀਂ ਕਰ ਸਕਦਾ। ਔਰ ਯਦੀ ਸਾਨੂੰ ਪਵਿੱਤਰ ਆਤਮਾ ਉਦੋਂ ਮਿਲੇਗਾ ਜਦੋਂ ਅਸੀਂ ਪਵਿੱਤਰ ਹੋ ਜਾਵਾਂਗੇ, ਤਾਂ ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ ਕਿ ਸਾਨੂੰ ਪਵਿੱਤਰ ਆਤਮਾ ਦੀ ਜ਼ਰੂਰਤ ਹੀ ਕਿਉਂ ਹੈ ਫਿਰ, ਯਦੀ ਅਸੀਂ ਆਪਣੇ ਆਪ ਨੂੰ ਪਵਿੱਤਰ ਕਰ ਸਕਦੇ ਹਾਂ? ਜੀ ਹਾਂ, ਪ- ਪਰਮੇਸ਼ਰ ਚਾਹੁੰਦਾ ਹੈ ਕਿ ਸਾਡਾ ਅਸੀਂ ਆਪਣੇ ਆਪ ਨੂੰ ਸਾਫ਼ ਕਰੀਏ, ਅਸੀਂ ਪਵਿੱਤਰ ਬਰਤਨ ਬਣੀਏ ਤਾਂ ਕਿ ਸਾਡੇ ਅੰਦਰ ਆਪਣਾ ਜਿਹੜਾ ਖਜ਼ਾਨਾ ਹੈ ਭਰ ਸਕੇ। ਲੇਕਿਨ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਲੋਕ ਕੁਝ ਵਿਚਾਰਿਆਂ ਨੂੰ ਇਹ ਸਿਖਾਇਆ ਜਾਂਦਾ ਹੈ ਕਿ ਤੁਸੀਂ ਪਹਿਲਾਂ ਪਾਪ ਕੱਢੋ, ਪਵਿੱਤਰ ਬਣੋ, ਫਿਰ ਪਰਮੇਸ਼ਰ ਕੋਲ ਆਓ, ਫਿਰ ਤੁਹਾਨੂੰ ਗ੍ਰਹਿਣ ਕਰੇਗਾ। ਜੇ ਅਸੀਂ ਆਪਣੇ ਆਪ ਨੂੰ ਸਾਫ਼ ਕਰ ਸਕਦੇ ਤਾਂ ਪਰਮੇਸ਼ਰ ਨੂੰ ਆਉਣ ਦੀ ਜ਼ਰੂਰਤ ਨਹੀਂ ਸੀਗੀ। ਸੋ ਇਸ ਕਰਕੇ ਯਦੀ ਤੁਸੀਂ ਨਵਾਂ ਜਨਮ ਪਾਇਆ ਹੈ, ਤੁਸੀਂ ਯੀਸ਼ੂ ਮਸੀਹ ਨੂੰ ਜਾਣਦੇ ਹੋ, ਤਾਂ ਪਰਮੇਸ਼ਰ ਤੁਹਾਨੂੰ ਪਵਿੱਤਰ ਆਤਮਾ ਦਾ ਬਪਤਿਸਮਾ ਦੇਣਾ ਚਾਹੁੰਦਾ ਹੈ ਔਰ ਉਹ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਪਵਿੱਤਰ ਆਤਮਾ ਦੇ ਬਪਤਿਸਮੇ ਦੇ ਬਿਨਾਂ ਸਾਨੂੰ ਸਾਡੀ ਜ਼ਿੰਦਗੀ ਦੇ ਸਵਾਲਾਂ ਦੇ ਜਵਾਬ ਨਹੀਂ ਮਿਲਦੇ। ਕਈ ਜਗ੍ਹਾ ਸਾਨੂੰ ਬੁੱਧੀ ਚਾਹੀਦੀ ਹੁੰਦੀ ਪਰਮੇਸ਼ਰ ਦੀ ਕਈ ਕੰਮ ਕਰਨ ਦੇ ਲਈ, ਕਈ ਵਾਰ ਸਾਨੂੰ ਕਿਤੇ ਹਾਂ ਕਰਨੀ ਹੁੰਦੀ ਹੈ, ਕਿਤੇ ਕਿਸੇ ਨੂੰ ਨਹੀਂ ਕਹਿਣਾ ਹੁੰਦਾ, ਪਰ ਸਾਨੂੰ ਪਤਾ ਨਹੀਂ ਹੁੰਦਾ। ਪਰ ਯਦੀ ਸਾਡੇ ਅੰਦਰ ਪਵਿੱਤਰ ਆਤਮਾ ਹੋਏਗਾ, ਫਿਰ ਅਸੀਂ ਉਹਨਾਂ ਚੀਜ਼ਾਂ ਦਾ ਜਵਾਬ ਸਹੀ ਤਰੀਕੇ ਨਾਲ ਦੇ ਪਾਵਾਂਗੇ। ਇਸ ਕਰਕੇ ਸਾਨੂੰ ਪਵਿੱਤਰ ਆਤਮਾ ਨਾਲ ਭਰਨ ਦੀ ਜ਼ਰੂਰਤ ਹੈ। ਹੁਣ ਤੁਸੀਂ ਪੁੱਛੋਗੇ ਕਿ ਪਵਿੱਤਰ ਆਤਮਾ ਨਾਲ ਭਰਨਾ ਯਦੀ ਇੰਨਾ ਜ਼ਰੂਰੀ ਹੈ, ਕਿ ਪਰਮੇਸ਼ਰ ਦਾ ਵਚਨ ਇਹਦੇ ਬਾਰੇ ਕੁਝ ਕਹਿੰਦਾ ਹੈ? ਜੀ ਹਾਂ, ਪਰਮੇਸ਼ਰ ਦਾ ਵਚਨ ਦੱਸਦਾ ਹੈ ਇਹਦੇ ਬਾਰੇ। ਤੁਸੀਂ ਪਹਿਲਾ ਕੁਰਿੰਥੀਆਂ ਅਧਿਆਇ ਛੇ ਉਹਦੀ ਉੱਨੀ ਆਇਤ ਪੜ੍ਹੋਗੇ, ਉਹ 'ਚ ਲਿਖਿਆ ਹੋਇਆ ਕਿ ਪਰਮੇਸ਼ਰ ਨੇ ਕਿਹਾ ਕਿ ਤੁਹਾਡਾ ਜਿਹੜਾ ਸਰੀਰ ਹੈ ਪਵਿੱਤਰ ਆਤਮਾ ਦਾ ਮੰਦਰ ਹੈ। ਇਹਦਾ ਮਤਲਬ ਪਰਮੇਸ਼ਰ ਤੁਹਾਡੇ ਅੰਦਰ ਰਹਿਣਾ ਚਾਹੁੰਦਾ ਹੈ, ਇਹ ਉਹਦੀ ਇੱਛਾ ਹੈ, ਉਹ ਤੁਹਾਨੂੰ ਭਰਨਾ ਚਾਹੁੰਦਾ ਹੈ। ਸੋ ਪਰਮੇਸ਼ਰ ਦੀ ਇੱਛਾ ਇਹ ਨਹੀਂ ਹੈ ਕਿ ਉਹ ਤੁਹਾਡੇ ਅੰਦਰ ਨਾ ਆਵੇ। ਉਹ ਚਾਹੁੰਦਾ ਹੈ ਕਿ ਜਿਹੜਾ ਮੇਰੇ ਲਈ ਖੁੱਲ੍ਹਾ ਹੋਏਗਾ, ਜਿਹੜਾ ਮੈਨੂੰ ਪੁਕਾਰੇਗਾ, ਇਹ ਮ- ਫਰਕ ਨਹੀਂ ਪੈਂਦਾ ਕਿ ਉਹ ਹਾਲੇ ਪੂਰੀ ਤਰ੍ਹਾਂ ਸ਼ੁੱਧ ਹੋ ਸਕੀ ਹੋ ਗਿਆ ਹੈ ਜਾਂ ਪਾਪ ਤੋਂ ਨਿਕਲ ਗਿਆ ਹੈ। ਨਹੀਂ, ਕਈ ਵਾਰ ਅਸੀਂ ਜਦੋਂ ਪਰਮੇਸ਼ਰ ਨੂੰ ਗ੍ਰਹਿਣ ਕਰ ਲੈਂਦੇ ਹਾਂ, ਉਸ ਤੋਂ ਬਾਅਦ ਇੱਦਾਂ ਨਹੀਂ ਹੁੰਦਾ ਕਿ ਅਸੀਂ ਅਗਲੇ ਦਿਨ ਹੀ ਅ, ਬਿਲਕੁਲ ਹੀ ਸਿੱਧ ਬਣ ਜਾਂਦੇ ਹਾਂ। ਨਹੀਂ, ਸਾਡੇ ਅੰਦਰ ਹਾਲੇ ਵੀ ਕਮੀਆਂ ਹੁੰਦੀਆਂ, ਪਰ ਇਸੇ ਕਰਕੇ ਸਾਨੂੰ ਪਵਿੱਤਰ ਆਤਮਾ ਚਾਹੀਦਾ ਹੈ ਕਿ ਜਦ ਅਸੀਂ ਪਵਿੱਤਰ ਆਤਮਾ ਨੂੰ ਪੁਕਾਰਦੇ ਹਾਂ, ਉਹ ਸਾਡੇ ਅੰਦਰ ਆਉਂਦਾ ਹੈ ਔਰ ਉਹ ਆਪਣੇ ਕੰਮ ਨੂੰ ਸ਼ੁਰੂ ਕਰਦਾ ਹੈ ਔਰ ਸਾਨੂੰ ਰੋਜ਼ ਰੋਜ਼ ਥੋੜ੍ਹਾ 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 ਕਰਕੇ ਬਦਲ ਦਿੰਦਾ ਹੈ। ਤੁਹਾਨੂੰ ਕੋਈ ਵੀ ਇੱਦਾਂ ਦਾ ਇਨਸਾਨ ਨਹੀਂ ਮਿਲੇਗਾ ਜਿਹਨੇ ਯੀਸ਼ੂ ਮਸੀਹ ਨੂੰ ਗ੍ਰਹਿਣ ਕੀਤਾ ਹੈ ਔਰ ਉਹ ਰਾਤੋਂ ਰਾਤ ਬਦਲ ਗਿਆ। ਜੀ ਨਹੀਂ, ਹੌਲੀ ਹੌਲੀ ਸਾਡੇ ਬਦਲਾਵ ਆਉਂਦਾ। ਕਿੱਦਾਂ ਆਉਂਦਾ? ਜਦੋਂ ਅਸੀਂ ਪਵਿੱਤਰ ਆਤਮਾ ਨੂੰ ਬੁਲਾਉਂਦੇ ਹਾਂ, ਉਹ ਉਹਨਾਂ ਭਰਦੇ ਹਾਂ, ਆਤਮਾ ਨਾਲ ਭਰਦੇ ਹਾਂ ਅਤੇ ਉਹਨੂੰ ਕੰਮ ਕਰਨ ਦਿੰਦੇ ਹਾਂ। ਤੇ ਜਿੱਦਾਂ ਅਸੀਂ ਪੜ੍ਹਿਆ ਕਿ ਪਰ ਸਾਡਾ ਸਰੀਰ ਪਵਿੱਤਰ ਆਤਮਾ ਦਾ ਮੰਦਰ ਹੈ, ਤਾਂ ਦੇਖੋ ਯਦੀ ਸਰੀਰ ਪਰਮੇਸ਼ਰ ਸਾਡੇ ਅੰਦਰ ਰਹਿਣਾ ਚਾਹੁੰਦਾ ਹੈ, ਉਹ ਸਾਨੂੰ ਭਰਨਾ ਚਾਹੁੰਦਾ ਹੈ, ਤਾਂ ਆਪਣੇ ਆਪ ਦਾ ਇਨਕਾਰ ਕਿੱਦਾਂ ਕਰ ਸਕਦਾ ਹੈ ਕਿ ਜੇ ਤੁਸੀਂ ਉਹਨੂੰ ਪੁਕਾਰੋਗੇ ਤਾਂ ਉਹ ਸਾਨੂੰ ਕਹਿ ਦੇ ਕਿ ਮੈਂ ਤੁਹਾਡੇ ਅੰਦਰ ਨਹੀਂ ਆਵਾਂਗਾ? ਨਹੀਂ, ਉਹ ਸਾਡੇ ਅੰਦਰ ਵਾਸ ਕਰਨਾ ਚਾਹੁੰਦਾ ਹੈ। ਜੇ ਤੁਸੀਂ ਲੂਕਾ ਦੀ ਇੰਜੀਲ ਉਹਦਾ ਗਿਆਰ੍ਹਵਾਂ ਅਧਿਆਇ ਵੀ ਪੜ੍ਹੋਗੇ, ਗਿਆਰਾਂ ਤੋਂ ਲੈ ਕੇ ਅੱਗੇ ਬਾਰਾਂ ਤੇਰਾਂ ਆਇਤ, ਉਹ 'ਚ ਵੀ ਪਰਮੇਸ਼ਰ ਨੇ ਕਿਹਾ, ਪ੍ਰਭੂ ਯੀਸ਼ੂ ਕਹਿੰਦੇ ਕਿ ਜੇ ਤੁਸੀਂ ਬੁਰੇ ਹੋ ਕੇ ਆਪਣੇ ਬੱਚਿਆਂ ਨੂੰ ਜਦ ਕੋਈ ਅੱਛੀ ਚੀਜ਼ ਮੰਗਦਾ, ਰੋਟੀ ਮੰਗਦਾ, ਤੁਸੀਂ ਉਹਨਾਂ ਨੂੰ ਪੱਥਰ ਤੇ ਸੱਪ ਨਹੀਂ ਜਾਂ ਕੋਈ ਬੁਰੀ ਚੀਜ਼ ਨਹੀਂ ਦਿੰਦੇ, ਤਾਂ ਤੁਹਾਡਾ ਪਵਿੱਤਰ ਜਿਹੜਾ ਪਰਮੇਸ਼ਰ ਹੈ, ਜਿਹੜਾ ਤੁਹਾਡਾ ਪਿਤਾ ਹੈ ਜੋ ਸਵਰਗ ਵਿੱਚ ਹੈ, ਉਹ ਆਪਣੇ ਮੰਗਣ ਵਾਲਿਆਂ ਨੂੰ ਪਵਿੱਤਰ ਆਤਮਾ ਕਿਉਂ ਨਹੀਂ ਦੇਵੇਗਾ? ਸੋ ਪਰਮੇਸ਼ਰ ਨੇ ਵਾਅਦਾ ਕੀਤਾ ਕਿ ਜਿਹੜਾ ਮੰਗੇਗਾ ਪਵਿੱਤਰ ਆਤਮਾ, ਭੁੱਖਾ ਹੋਏਗਾ, ਮੈਂ ਉਹਨੂੰ ਦੇਵਾਂਗਾ, ਮੈਂ ਉਹਨੂੰ ਦੇਵਾਂਗਾ। ਸੋ ਇਸ ਕਰਕੇ ਤੁਸੀਂ ਕਦੇ ਵੀ ਇੱਦਾਂ ਦੇ ਐਟੀਟਿਊਡ ਜਾਂ ਇੱਦਾਂ ਦੇ ਰਵੱਈਏ ਨਾਲ ਨਾ ਆਓ ਕਿ ਪਰਮੇਸ਼ਰ ਮੈਨੂੰ ਪਿਆਰ ਨਹੀਂ ਕਰਦਾ ਜਾਂ ਮੈਂ ਤਾਂ ਬਹੁਤ ਗੁਨਾਹ 'ਚ ਫਸਿਆ ਹਾਂ, ਮੈਂ ਗੁਨਹਗਾਰ ਹਾਂ, ਮੈਂ ਪਾਪੀ ਹਾਂ, ਪਰਮੇਸ਼ਰ ਮੈਨੂੰ ਆਪਣੀ ਆਤਮਾ ਨਾਲ ਨਹੀਂ ਭਰੇਗਾ। ਜੀ ਨਹੀਂ, ਪਰਮੇਸ਼ਰ ਦੀ ਇੱਛਾ ਹੈ ਤੁਸੀਂ ਆਤਮਾ ਨਾਲ ਭਰੋ ਤਾਂ ਕਿ ਉਹ ਆਤਮਾ ਤੁਹਾਨੂੰ ਤੁਹਾਡੇ ਗੁਨਾਹਾਂ ਤੋਂ, ਤੁਹਾਡੀ ਪੁਰਾਣੀ ਜ਼ਿੰਦਗੀ 'ਚੋਂ ਬਾਹਰ ਕੱਢਣ 'ਚ ਮਦਦ ਕਰ ਸਕੇ। ਪਵਿੱਤਰ ਆਤਮਾ ਨਾਲ ਭਰਨਾ ਜ਼ਰੂਰੀ ਹੈ ਤਾਂ ਕਿ ਤੁਸੀਂ ਗੈਰ ਭਾਸ਼ਾ 'ਚ ਪ੍ਰਾਰਥਨਾ ਕਰ ਸਕੋ। ਗੈਰ ਭਾਸ਼ਾ 'ਚ ਪ੍ਰਾਰਥਨਾ ਕਰਨਾ ਬਹੁਤ ਜ਼ਰੂਰੀ ਹੈ। ਉਹ ਇੱਕ ਸਾਮਰਥ ਹੈ ਜੋ ਤੁਹਾਡੀ ਜ਼ਿੰਦਗੀ ਨੂੰ ਬਦਲਦੀ ਹੈ। ਕਈ ਵਾਰ ਅਸੀਂ ਆਪਣੀ ਜ਼ਿੰਦਗੀ 'ਚ ਬਹੁਤ ਸਾਰੀ ਚੀਜ਼ਾਂ ਹੁੰਦੀਆਂ ਜਿਹਨਾਂ ਨੂੰ ਅਸੀਂ ਦੇਖ ਨਹੀਂ ਪਾਉਂਦੇ। ਸਾਨੂੰ ਲੱਗਦਾ ਕਿ ਬਹੁਤ ਸਾਰੀ ਚੀਜ਼ਾਂ ਸਹੀ ਚੱਲ ਰਹੀਆਂ, ਪਰ ਅਸੀਂ ਸਹੀ ਜਗ੍ਹਾ 'ਤੇ ਨਹੀਂ ਹੁੰਦੇ। ਔਰ ਕਈ ਵਾਰ ਇੱਦਾਂ ਦੇ ਅਸੀਂ ਗਲਤ ਫੈਸਲੇ ਲੈਣ ਦੇ ਜਗ੍ਹਾ 'ਤੇ ਖੜ੍ਹੇ ਹੁੰਦੇ ਹਾਂ ਜਿਹੜੇ ਸਾਡੇ ਅੱਛੇ ਨਹੀਂ ਹੈ। ਉਸੇ ਵੇਲੇ ਪਵਿੱਤਰ ਆਤਮਾ ਸਾਡੀ ਆ ਕੇ ਹੈਲਪ ਕਰਦਾ ਹੈ। ਉਹ ਸਾਨੂੰ ਦੱਸਦਾ ਹੈ ਕਿ ਮੇਰੇ ਬੇਟੇ ਜਾਂ ਮੇਰੀ ਬੇਟੀ, ਇਹ ਕੰਮ ਨਹੀਂ ਕਰਨਾ ਹੈ। ਸੋ ਸਾਨੂੰ ਪਵਿੱਤਰ ਆਤਮਾ ਨਾਲ ਭਰਨਾ ਜ਼ਰੂਰੀ ਹੈ। ਹੋਰ ਪਰਮੇਸ਼ਰ ਆਤਮਾ ਤੁਹਾਨੂੰ ਪਰਮੇਸ਼ਰ ਦਾ ਪਰਮੇਸ਼ਰ ਤੁਹਾਨੂੰ ਪਵਿੱਤਰ ਆਤਮਾ ਨਾਲ ਭਰਨਾ ਚਾਹੁੰਦਾ ਹੈ। ਤੁਸੀਂ ਇਸ ਦੇ ਯੋਗ ਹੋ। ਕਦੇ ਆਪਣੇ ਆਪ ਨੂੰ ਇੱਦਾਂ ਨਾ ਸੋਚੋ ਕਿ ਮੈਂ ਇਹਦੇ ਯੋਗ ਹੋਰ ਇਹਦੇ ਲਾਇਕ ਨਹੀਂ ਹਾਂ। ਆਮੀਨ। ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇ। ਯਦੀ ਤੁਹਾਡੇ ਲਈ ਬਰਕਤ ਰਹੀ ਹੈ, ਇਹ ਵੀਡੀਓ ਕੁਛ ਸਿੱਖਿਆ ਹੈ, ਤਾਂ ਜੇ ਕਿਸੇ ਨੂੰ ਨੀਡ ਹੈ, ਪਲੀਜ਼ ਉਹਨਾਂ ਵੀ ਤੁਸੀਂ ਸ਼ੇਅਰ ਕਰੋ। God bless you.